ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਆਏ ਹੋ। ਮੈਨੂੰ ਪਤਾ ਕਿ ਬਾਹਰ ਵੀ ਜਾਮ ਲਾਏ ਨੇ, ਬਾਹਰ ਵੀ ਸੰਗਤ ਬਹੁਤ ਹੈ, ਹਾਲ ਦੇ ਵਿੱਚ ਵੀ ਸੰਗਤ ਬਹੁਤ ਬੈਠੀ ਹੈ। ਜਿੰਨੀ ਤੁਸੀਂ ਸਤਿਕਾਰ ਮਾਣ ਦਿੱਤਾ ਹੈ, ਮੈਂ ਉਹਦਾ ਇੰਤਜ਼ਾਮ ਨਹੀਂ ਕਰ ਸਕਿਆ। ਉਸ ਗੱਲ ਦੀ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਮੈਂ ਤਾਂ ਸਿਰਫ ਤੇ ਸਿਰਫ ਤੁਹਾਡੇ ਤੋਂ ਮਾਫੀ ਮੰਗਣ ਦੇ ਲਈ ਖੜਾ ਹੋਇਆ ਸੀ ਕਿ ਮੇਰੀ ਡਿਊਟੀ ਬਣਦੀ ਸੀ ਕਿ ਜਿੰਨੀ ਤਾਦਾਦ ਦੇ ਵਿੱਚ ਤੁਸੀਂ ਆਏ ਹੋ, ਮੈਂ ਤੁਹਾਡਾ ਪੂਰਾ ਇੰਤਜ਼ਾਮ ਕਰਦਾ, ਪਰ ਮੈਨੂੰ ਸੋਚਿਆ ਨਹੀਂ ਸੀ ਕਿ ਤੁਸੀਂ ਐਡਾ ਮਾਣ ਸਨਮਾਨ ਦਿਓਗੇ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਪਤਾ ਲੱਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਆ ਰਹੀ ਹੈ, ਲੋਕਾਂ ਨੂੰ ਇੱਕ ਚਾਅ ਚੜਿਆ। ਲੋਕ ਪੁੱਛਦੇ ਸੀ ਕਿ ਕਿਤੇ ਸੁਖਬੀਰ ਦੇ ਨਾਲ ਤਾਂ ਨਹੀਂ ਤੁਸੀਂ? ਜਦੋਂ ਅਸੀਂ ਦੱਸਿਆ ਕਿ ਵੀ ਨਹੀਂ, ਅਸੀਂ ਸੁਖਬੀਰ ਦੇ ਨਾਲ ਨਹੀਂ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹਾਂ, ਲੋਕਾਂ ਨੇ ਛਾਲਾਂ ਮਾਰੀਆਂ, ਦੱਸਿਆ ਕਿ ਅਸੀਂ ਆਪ ਮੁਹਾਰੇ ਆਵਾਂਗੇ, ਆਪਣੀਆਂ ਗੱਡੀਆਂ ਲੈ ਕੇ ਆਵਾਂਗੇ, ਆਪਣੇ ਮੋਟਰਸਾਈਕਲਾਂ ਤੇ ਆਵਾਂਗੇ। ਉਸ ਗੱਲ ਦੇ ਲਈ ਮੈਂ ਤੁਹਾਡਾ ਜਿੰਨਾ ਧੰਨਵਾਦ ਕਰਾਂ ਓਨਾ ਥੋੜਾ ਹੈ। ਔਰ ਤੁਹਾਡਾ ਸਾਰਿਆਂ ਦਾ ਮੈਂ ਇਸ ਗੱਲੋਂ ਵੀ ਧੰਨਵਾਦ ਕਰਦਾ ਕਿ ਤੁਸੀਂ ਆਪ ਹਿੰਮਤ ਕਰਕੇ, ਮਿਹਨਤ ਕਰਕੇ, ਤੁਹਾਡੇ ਤੋਂ ਦੋਹੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਕਿ ਜਿੰਨਾ ਤੁਸੀਂ ਸਤਿਕਾਰ ਦਿੱਤਾ, ਜਿੰਨਾ ਮਾਣ ਕੀਤਾ, ਮੈਂ ਓਨਾ ਪ੍ਰਬੰਧ ਨਹੀਂ ਕਰ ਸਕਿਆ। ਉਸ ਗੱਲ ਦੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਧੰਨਵਾਦ ਹੁਣ ਬਾਅਦ ਚ ਕਰੂੰਗਾ, ਪਹਿਲਾਂ ਆਪਾਂ ਸਾਰਿਆਂ ਨੇ ਬੈਠ ਕੇ ਬੜੇ ਸਤਿਕਾਰ ਦੇ ਨਾਲ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣ ਕੇ ਆਈ ਹੈ, ਉਹਨਾਂ ਨੂੰ ਸੁਣਨਾ ਹੈ। ਕੱਲੀ ਕੱਲੀ ਗੱਲ ਇਹਨਾਂ ਦੀ ਸੁਣਨ ਵਾਲੀ ਹੁੰਦੀ ਹੈ।
ਆਓ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੰਚ ਤੋਂ ਸਟੇਜ ਸੈਕਟਰੀ ਸਾਹਿਬ ਮੇਰੇ ਪਿਛੋਕੜ ਦੇ ਬਾਰੇ ਤੁਹਾਡੇ ਨਾਲ ਸਾਂਝ ਪਾ ਰਹੇ ਸੀ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਦੇ ਮਹਾਵਾਕ ਅਨੁਸਾਰ ਪੰਥ ਦੀ ਜ਼ਿੰਮੇਵਾਰੀ ਸੰਤਾਂ ਦੇ ਮੋਢਿਆਂ ਤੇ ਆ ਪਈ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਕਹਿਣ ਲੱਗੇ, ਭਾਈ ਜੇ ਸੰਤਾਂ ਦੇ ਮੋਢਿਆਂ ਤੇ ਆ ਪਈ ਆ ਤਾਂ ਸੰਤ ਪਾਰ ਵੀ ਲਾ ਦੇਣਗੇ। ਤੁਸੀਂ ਸੁਣਿਆ ਪੜਿਆ ਹੋਣਾ, ਐਮਰਜੈਂਸੀ ਦੇ ਵਿੱਚ ਜਿੱਥੇ ਪੰਜ ਵਿਅਕਤੀ ਇਕੱਠੇ ਨਹੀਂ ਸੀ ਹੋ ਸਕਦੇ, ਕੋਈ ਮੀਡੀਆ ਨਹੀਂ ਸੀ ਉਸ ਸਮੇਂ ਤੇ, ਕੋਈ ਸੰਚਾਰ ਦਾ ਸਾਧਨ ਨਹੀਂ ਸੀ ਇੰਨਾ ਜ਼ਿਆਦਾ ਵਿਕਸਿਤ ਹੋਇਆ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖੀ ਸਿਧਾਂਤਾਂ ਦੇ ਨਾਂ ਹੇਠ ਕੌਮ ਨੂੰ ਇੱਕ ਮਾਲਾ ਵਿੱਚ ਪਰੋਣ ਲਈ, ਚੜ੍ਹਦੀ ਕਲਾ ਦੇ ਵਿੱਚ ਲਿਆਉਣ ਲਈ, ਅੰਦਰ ਸੁੱਤੀ ਹੋਈ ਚਿੜੀ ਜਗਾ- ਚਿੜੀ ਜਗਾਉਣ ਲਈ ਨਾਰਾ ਦਿੱਤਾ, ਵੱਡੀ ਛਤਰੀ ਥੱਲੇ ਇਕੱਤਰ ਹੋਈਏ। ਇਤਨੀਆਂ ਕੁ ਬੇਨਤੀਆਂ ਕਰਦੀ ਹੋਈ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ ਤਖਤ ਮਹਾਨ ਹੈ, ਸ੍ਰੀ ਅਕਾਲ ਤਖਤ ਮਹਾਨ ਹੈ।
ਇਸ ਤੋਂ ਬਾਅਦ ਮੈਂ ਅਗਲੇ ਕਮੇਟੀ ਦੇ ਬੁਲਾਰੇ ਨੂੰ ਬੁਲਾਵਾਂ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਤੇ ਸਾਰੇ ਸਰਕਲਾਂ ਦੇ ਤੇ ਜ਼ਿਲ੍ਹੇ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮੈਂਬਰ ਸਾਹਿਬਾਨ ਔਰ ਮੰਚ ਤੇ ਬਿਰਾਜਮਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਵਾਸਤੇ ਭਰਤੀ ਕਰਨ ਦੇ ਲਈ ਹੁਕਮਨਾਮਾ ਹੋਇਆ ਸੀ, ਹੁਕਮ ਲੈ ਕੇ ਤੁਹਾਡੇ ਚਰਨਾਂ 'ਚ ਪਹੁੰਚੀ ਹੈ। ਹੁਕਮ ਦੀ ਪਾਲਣਾ ਕਰਦੀ ਹੋਈ ਪੰਜੇ ਮੈਂਬਰ ਸਾਹਿਬਾਨ ਤੁਹਾਡੇ ਸਾਹਮਣੇ ਮੰਚ ਤੇ ਬਿਰਾਜਮਾਨ ਨੇ ਔਰ ਵਾਰੀ-ਵਾਰੀ ਤੁਸੀਂ ਉਹਨਾਂ ਦੇ ਦਰਸ਼ਨ ਵੀ ਕਰਦੇ ਹੋ ਤੇ ਉਹਨਾਂ ਦੇ ਵਿਚਾਰ ਤੁਸੀਂ ਸੁਣਨ ਵਾਸਤੇ ਆਏ ਹੋ। ਸਭ ਤੋਂ ਪਹਿਲਾਂ ਆਓ ਗੁਰੂ ਦੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮੇਰਾ ਗਲਾ ਵਾ ਇਹ ਆਗਿਆ ਨਹੀਂ ਦਿੰਦਾ ਕਿ ਮੈਂ ਲੰਮੀ ਗੱਲ ਕਰਾਂ।
ਸਿੰਘ ਜੀ, ਸਰਦਾਰ ਬਲਦੇਵ ਸਿੰਘ, ਸਰਦਾਰ ਕਰਨੈਲ ਸਿੰਘ ਮੋੜਖੇੜਾ, ਗੁਰਪ੍ਰੀਤ ਸਿੰਘ ਜੀ ਸਾਬਕਾ ਸਰਪੰਚ ਹਰੀਨਗਰ ਖੇੜਕੀ ਤੋਂ,
ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨੀ ਹੋਈ ਜੋ ਪੰਜ ਮੈਂਬਰੀ ਕਮੇਟੀ ਹੈ ਅਕਾਲੀ ਦਲ ਦੀ, ਜੋ ਪਟਿਆਲਾ ਵਿਖੇ ਭਰਤੀ ਹੋ ਰਹੀ ਹੈ, ਅੱਜ ਸਮਾਣਾ ਵਿਖੇ ਪ੍ਰੋਗਰਾਮ ਰੱਖਿਆ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਦੀ ਅਗਵਾਈ ਹੇਠ।
ਸਰਦਾਰ ਹਰਪ੍ਰੀਤ ਸਿੰਘ ਜੀ ਮਰੌੜ ਸਰਪੰਚ, ਬੁੱਧ ਰਾਮ ਜੀ ਸ਼ਸ਼ੀ ਬ੍ਰਾਹਮਣਾ ਤੋਂ, ਅਸ਼ੋਕ ਕੁਮਾਰ ਬੰਸਲ ਜੀ ਆਏ ਨੇ, ਧੰਨਵਾਦ ਹੈ। ਐਡਵੋਕੇਟ ਰਵਿੰਦਰ ਸਿੰਘ ਜੀ ਸ਼ਾਹਪੁਰ, ਸੀਨੀਅਰ ਅਕਾਲੀ ਆਗੂ ਹਲਕਾ ਨਾਭਾ, ਭੋਲਾ ਸਿੰਘ ਟੌਹੜਾ ਇਹ ਵੀ ਪਹੁੰਚੇ ਨੇ, ਧੰਨਵਾਦ ਹੈ।
ਬਹੁਤ ਇਲਾਕੇ ਦੇ ਵਿੱਚ ਤੁਸੀਂ ਕੈਮਰਾ ਮਾਰ ਕੇ ਦੇਖਿਓ, ਇੰਨੀ ਜਨਤਾ, ਇੰਨੇ ਲੋਕ, ਇੰਨੇ ਸ਼ਰਧਾਲੂ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਵਿੱਚੇ ਕੋਈ ਧਰਮ ਦਾ, ਸਾਰੇ ਗੁਰੂ ਨਾਨਕ ਲੇਵਾ ਸੰਗਤ ਹੈ ਜਿਹੜੀ, ਸਾਰੇ ਇਹ ਹੁੰਮ ਹਮਾ ਕੇ ਆਪਣੇ ਪੰਜ ਮੈਂਬਰੀ ਕਮੇਟੀ ਦੇ ਵਿਚਾਰ ਸੁਣਨ ਤੇ ਆਪਣੀ ਭਰਤੀ ਵਾਸਤੇ ਵੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਭਗੌੜਾ ਦਲ ਹੈ ਨਾ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਸਾਰੇ ਲੋਕਾਂ ਨੇ ਏਕਾ ਕਰ ਲਿਆ ਵੀ ਹੁਣ ਇਹਨਾਂ ਨੂੰ ਸਬਕ ਸਿਖਾ ਕੇ ਸ਼੍ਰੋਮਣੀ ਅਕਾਲੀ ਦਲ ਆਪਣਾ ਅਗਵਾਈ ਆਪਾਂ ਕਰਾਂਗੇ।
ਆਓ ਇੱਕ ਨਾਲ ਨਾਲ ਹੁਣ ਮੈਨੂੰ ਥੋੜਾ ਸਾਹ ਲਵਾ ਦੇ, ਆ ਜਾ। ਕਰਮਜੀਤ ਸਿੰਘ ਜੀ ਬੱਦੂ ਵਾਲੀਆਂ, ਜ਼ਰੂਰ ਜੀ ਜ਼ਰੂਰ ਸਾਰੀਆਂ ਬੋਲਾਂਗੇ, ਧੰਨਵਾਦ ਹੈ ਤੁਹਾਡਾ। ਆਓ, ਕਿਉਂਕਿ ਥੋੜੀ ਜਿਹੀ ਸਪੀਡ ਮੈਨੂੰ ਵੀ ਬਣਾਉਣੀ ਪਈ ਹੈ। ਸਪੀਡ ਇਸ ਕਰਕੇ ਬਣਾਉਣੀ ਪਈ ਹੈ ਵੀ ਤੁਸੀਂ ਸਪੀਡ ਬਣਾਤੀ। ਆਓ ਚੱਟ ਕਨਾਨਾ ਢਾਡੀ ਜਥਾ ਕਹਿਣਾ, ਫਿਰ ਮੈਂ ਅਗਲੇ ਨਾਂ ਜਿਹੜੇ ਢਾਡੀ ਨਾਲ ਸਾਂਝੇ ਕਰਾਂ।
ਟਕਸਾਲੀ ਪਰਿਵਾਰ ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਨੂੰ ਤਿਆਰ ਨੇ। ਉਹ ਸਾਰੇ ਸੁਰਜੀਤ ਸਿੰਘ ਰਖੜਾ ਦੇ ਵਿੱਚ ਜੋ ਸਾਡਾ ਜ਼ਿਲ੍ਹਾ ਪਟਿਆਲਾ ਸਾਰਾ ਉਹਨਾਂ ਦੇ ਰਹਿਨਮਾਈ ਹੇਠ ਪੂਰਾ ਚੱਲ ਰਿਹਾ ਹੈ।
ਇੱਕ ਜੀਤ ਤੇ ਜੁਝਾਰ ਹੱਥ ਫੜ ਤਲਵਾਰ, ਇੱਕ ਜੀਤ ਤੇ ਜੁਝਾਰ ਹੱਥ ਫੜ ਤਲਵਾਰ,
ਬਹੁਤ ਵਧੀਆ ਤਰੀਕੇ ਨਾਲ ਵਧੀਆ ਭਰਤੀ ਸਾਡੀ ਵੱਧ ਤੋਂ ਵੱਧ ਹੋਵੇਗੀ।
ਸਰਪੰਚ ਵੱਡੀ ਰੌਣੀ ਮੰਗੂ ਰਾਮ ਛੋਟੀ ਰੌਣੀ ਤੋਂ ਸਰਪੰਚ ਪਹੁੰਚੇ ਨੇ। ਇਹ ਰਖੜਾ ਸਾਹਿਬ ਦਾ ਪਿਆਰ ਹੈ। ਤੇ ਇਧਰ ਇੱਕ ਵਾਰ ਫੇਰ ਬੁੱਧ ਰਾਮ ਸ਼ਸ਼ੀ ਬਾਹਮਣਾ ਤੋਂ, ਰਾਜ ਕਟਿੰਗ ਜੀ ਖੇੜੀ ਮਾਨੀਆਂ, ਅਜੀਤ ਸਿੰਘ ਖੇੜੀ ਮਾਨੀਆਂ, ਬਲਵੀਰ ਸਿੰਘ ਖੇੜੀ ਮਾਨੀਆਂ, ਇਹ ਨਾਲ ਵੱਡੀ ਬੱਸ ਲੈ ਕੇ ਪਹੁੰਚੇ ਨੇ। ਇੱਕ ਬਹੁਤ ਵੱਡਾ ਜੱਥਾ ਲੈ ਕੇ ਆਏ ਨੇ ਸਰਦਾਰ ਕਰਮਜੀਤ ਸਿੰਘ ਜੀ। ਬਹੁਤ ਹੀ ਸਤਿਕਾਰਯੋਗ ਪੰਜ ਲੈਂਡ, ਬਹੁਤ ਹੀ ਸਤਿਕਾਰਯੋਗ ਸਰਪੰਚ ਸਰਦਾਰ ਦਲਵੀਰ ਸਿੰਘ ਜੀ ਹੋਰੀ ਸਾਰੇ ਪਹੁੰਚੇ ਨੇ। ਮਹਿੰਦਰ ਸਿੰਘ ਜੀ ਮਾਜਰੀ, ਜੰਗ ਸਿੰਘ ਮਾਜਰੀ ਇੱਕ ਬੱਸ ਭਰ ਕੇ ਲੈ ਕੇ ਆਏ ਨੇ, ਧੰਨਵਾਦ। ਮੱਖਣ ਸਿੰਘ ਜੀ ਕਾਕੜਾ, ਬਾਬਾ ਸ਼ਿੰਗਾਰਾ ਸਿੰਘ ਜੀ, ਬਾਬਾ ਸ਼ਿੰਗਾਰਾ ਸਿੰਘ ਜੀ ਬੰਜ਼ਾਰੇ ਤੋਂ ਪਹੁੰਚੇ ਨੇ, ਧੰਨਵਾਦ। ਮੱਖਣ ਸਿੰਘ ਕਾਕੜਾ, ਪ੍ਰਿਤਪਾਲ ਸਿੰਘ ਕਾਕੜਾ, ਸ਼ੇਰ ਸਿੰਘ ਕਾਕੜਾ, ਸਰਦਾਰ ਜਥੇਦਾਰ ਰਣਧੀਰ ਸਿੰਘ ਜੀ ਮਵੀ, ਸਰਦਾਰ ਸੁਰਿੰਦਰ ਸਿੰਘ ਜੀ ਸਹਿਜਪੁਰਾ, ਪ੍ਰਿਥੀ ਸਿੰਘ ਜੀ, ਸਰਦਾਰ ਕੌਰ ਸਿੰਘ ਜੀ ਹੋਰੀ ਇਹ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ, ਧੰਨਵਾਦ ਹੈ ਇੱਥੇ ਪਹੁੰਚਣ ਦੇ ਉੱਤੇ। ਹਾਂਜੀ ਠੀਕ ਹੈ, ਚਲੋ। ਸਰਦਾਰ ਹਰਜਿੰਦਰ ਸਿੰਘ ਜੀ ਬੱਲ ਸਾਹਿਬ ਬਾਦਸ਼ਾਹਪੁਰ ਕਾਲੇ ਕੀ ਤੋਂ ਸਰਦਾਰ ਬਲਜਿੰਦਰ ਸਿੰਘ ਜੀ ਇਹ ਸੱਤਰ ਬੰਦੇ ਲੈ ਕੇ ਸਾਡੇ ਕੋਲ ਪਹੁੰਚੇ ਨੇ। ਅੰਮ੍ਰਿਤਪਾਲ ਸਿੰਘ ਜੀ ਰੌਣੀ ਸੀਨੀਅਰ ਯੂਥ ਅਕਾਲੀ ਆਗੂ ਸਾਰੇ ਪਹੁੰਚ ਰਹੇ ਨੇ, ਧੰਨਵਾਦ। ਸੋ ਇਹਨਾਂ ਵੱਲੋਂ ਮਾਇਆ ਵੀ ਵੱਡੀ ਤੌਰ ਦੇ ਉੱਤੇ ਭੇਜੀ ਜਾ ਰਹੀ ਹੈ, ਧੰਨਵਾਦ ਹੈ। ਮੈਂ ਬੇਨਤੀ ਕਰਾਂ ਵੀ ਜਿਨ੍ਹਾਂ ਨੇ ਨਾਂ ਲਿਖਾਉਣੇ ਆ, ਸਰਦਾਰ ਮੱਖਣ ਸਿੰਘ ਜੀ ਕਾਕੜਾ, ਪ੍ਰਿਤਪਾਲ ਸਿੰਘ।
ਤੇ ਪਹੁੰਚ ਚੁੱਕੇ ਆ, ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕਰੀਏ। ਬੋਲੇ ਸੋ ਨਿਹਾਲ। ਹੱਥ ਖੜੇ ਕਰਕੇ ਜਵਾਬ ਦੇਣਾ, ਹੱਥ ਖੜੇ ਕਰਕੇ। ਸ਼੍ਰੀ ਅਕਾਲ ਨੇ ਸਰਦਾਰ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਰਣਧੀਰ ਸਿੰਘ ਜੀ ਰਖੜਾ ਸਾਹਿਬ, ਸਰਦਾਰ ਹਰੀ ਸਿੰਘ ਜੀ ਪ੍ਰੀਤ ਚੱਕ, ਸਰਦਾਰ ਚਰਨਜੀਤ ਸਿੰਘ ਜੀ ਰਖੜਾ ਸਾਹਿਬ, ਸਿੰਘ ਜੀ ਰਾਜਲਾ ਸਾਹਿਬ, ਸਰਦਾਰ ਹਰਮੇਲ ਸਿੰਘ ਟੌਹੜਾ ਤੇ ਹਰਿੰਦਰਪਾਲ ਸਿੰਘ ਟੌਹੜਾ ਸਾਹਿਬ, ਤੇਜਾ ਸਿੰਘ ਜੀ ਕਮਾਲਪੁਰ ਸਾਹਿਬ, ਸਾਬਕਾ ਵੀਸੀ ਵਾਲੀਆ ਸਾਹਿਬ। ਸੋ ਮੈਂ ਵਾਰੀ ਵਾਰੀ ਥੋੜੇ ਥੋੜੇ ਨਾਮ ਬੋਲਦਾ ਰਹੂੰਗਾ ਤੇ ਮੈਂ ਸਭ ਤੋਂ ਪਹਿਲਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਕਰੂੰਗਾ ਕਰਾਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੂੰ ਕਿ ਉਹ ਕਿਰਪਾ ਕਰਕੇ ਸੰਗਤ ਨੂੰ, ਕਮੇਟੀ ਨੂੰ ਜੀ ਆਇਆਂ ਕਹਿਣ ਤੇ ਲਿਮਟਿਡ ਸ਼ਬਦਾਂ ਦੇ ਵਿੱਚ ਆਪਣਾ ਵੱਡਾ ਸੰਦੇਸ਼ ਜਿਹੜਾ ਉਹ ਸਟੇਜ ਤੋਂ ਦੇਣ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ।
ਆ ਬਹਿ ਜਾਓ ਹੁਣ, ਬਹਿ ਜਾਓ ਸਾਰੇ ਇੱਕ ਪਾਸੇ ਬਈ। ਸੋਮੇ ਜੋ ਪਹਾੜਾਂ ਦੀ ਛਾਤੀ ਚੋਂ ਨਿਕਲਦੇ, ਉਹ ਕਦੇ ਝੁਕਿਆ ਨਹੀਂ ਕਰਦੇ। ਜਿਨ੍ਹਾਂ ਸੀਸ ਤਲੀ ਤੇ ਧਰਿਆ, ਉਹ ਦੁਨੀਆ ਝੁਕਾਉਂਦੇ ਨੇ, ਕਦੇ ਆਪ ਝੁ- ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ, ਆ ਬੰਦ ਕਰ ਦਿਓ ਕਾਕੇ, ਹੁਣ ਸਾਰੇ ਬਹਿ ਜਾਓ ਪਲੀਜ਼। ਬਾਤ ਸ਼੍ਰੋਮਣੀ ਅਕਾਲੀ ਦਲ ਨੂੰ ਜੋੜਨ ਲਈ ਸਿੰਘ ਸਾਹਿਬਾਨ ਨੇ ਇੱਕ ਰੋਡ ਮੈਪ ਤਿਆਰ ਕੀਤਾ ਤੇ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜ ਗਏ, ਉਦੋਂ ਕਹਿੰਦੇ ਇਹ ਤਾਂ ਮਾੜਾ ਕੋਈ ਨਹੀਂ। ਤਾਂ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਿਨ੍ਹਾਂ ਦੀ ਵਿਰਾਸਤ ਤੇ ਅਸੀਂ ਮਾਣ ਕਰ ਸਕਦੇ ਹਾਂ, ਸਵਰਗੀ ਸਾਹਿਬ ਕੁਲਦੀਪ ਸਿੰਘ ਵਡਾਲਾ। ਔਰ ਮੈਂ ਤੁਹਾਨੂੰ ਸੱਚੀ ਗੱਲ ਕਹਿਣਾ, ਉੱਨੀ ਸੌ ਛਿਆਨਵੇਂ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਰਾਜਨੀਤੀ ਤੋਂ ਪਿੱਛੇ ਚਲੇ ਜਾਂਦੇ ਜੇ ਉਹਨਾਂ ਦੇ ਨਾਲ ਉਸ ਸਮੇਂ ਸਾਹਿਬ ਕੁਲਦੀਪ ਸਿੰਘ ਵਡਾਲਾ ਨਾਲ ਖੜੇ ਹੁੰਦੇ। ਪਰ ਐਸੇ ਪਰਿਵਾਰਾਂ ਤੇ ਦੋਸ਼ ਸ਼ੁਰੂ ਕਰਤੇ, ਐਸੇ ਲੀਡਰਾਂ ਦੇ ਵਿਰੁੱਧ ਬੋਲਣਾ ਸ਼ੁਰੂ ਕਰਤਾ ਔਰ ਬੀਬੀ ਭਾਈ ਅਮਰੀਕ ਸਿੰਘ ਸ਼ਹੀਦ ਦੀ ਧੀ ਦੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਲੜਾਈ ਸੀ ਬੰਦਿਆਂ ਦੇ ਵਿਚਕਾਰ, ਉਦੋਂ ਲੜਾਈ ਸੀ ਲੀਡਰਾਂ ਦੇ ਵਿਚਕਾਰ, ਉਦੋਂ ਲੜਾਈ ਸੀ ਦੋ ਅਕਾਲੀ ਧੜਿਆਂ ਦੇ ਵਿਚਕਾਰ। ਇਹ ਲੜਾਈ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਝੋਲੀ।
ਮੈਂ ਲਾਉਣਾ ਸਮਝ ਅਸੀਂ ਦੇਖ ਰਹੇ ਹਾਂ, ਸਾਡੀਆਂ ਚੋਰੀ ਕਰਾਈਆਂ, ਜਦੋਂ ਫੜੀਆਂ ਤੇ ਕੇਸ ਦਰਜ ਕਰਤੇ ਕਿਸਾਨਾਂ ਤੇ, ਜਿਹੜੇ ਚੱਕ ਕੇ ਲੈ ਗਏ ਟਰਾਲੀਆਂ ਉਹਨਾਂ ਤੇ ਕੋਈ ਕੇਸ ਦਰਜ ਨਹੀਂ ਹੋਇਆ। ਸੋ ਅੱਜ ਐਸੇ ਹਾਲਾਤਾਂ ਦੇ ਵਿੱਚ ਜੋ ਸਮਾਂ ਲੰਘ ਰਿਹਾ ਪੰਜਾਬ ਦਾ, ਕੇਵਲ ਤੇ ਕੇਵਲ ਜੇ ਕੋਈ ਆਸ ਆ, ਕੇਵਲ ਤੇ ਕੇਵਲ ਕੋਈ ਵਿਸ਼ਵਾਸ ਆ, ਤਾਂ ਉਹਨਾਂ ਅਕਾਲੀ ਵਰਕਰਾਂ ਤੇ ਲੀਡਰਾਂ ਤੇ ਆ, ਜਿਨ੍ਹਾਂ ਨੇ ਆਪਣੀ ਧੌਂਸ, ਦਹਿਸ਼ਤ, ਦਬਾਅ ਪਾ ਕੇ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਝੁਕਾਇਆ ਔਰ ਵੱਡੇ ਵੱਡੇ ਮਸਲੇ ਹੱਲ ਕਰਾਏ। ਸੋ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਚੱਲੇ ਹੋ ਔਰ ਤੁਹਾਡੀ ਇਸ ਸ਼ਕਤੀ ਨੇ, ਤੁਹਾਡੇ ਸਹਿਯੋਗ ਨੇ ਸਾਨੂੰ ਬਹੁਤ ਵੱਡੀ ਤਾਕਤ ਦੇਣੀ ਆ।
ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ। ਆਓ, ਮੈਂ ਬੇਨਤੀ ਕਰਨ ਲੱਗਾ ਵੀ ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ, ਇਹ ਬੇਨਤੀ ਹੈ ਸਰਦਾਰ ਗੁਰਜੀਤ ਸਿੰਘ ਜੀ ਰਖੜਾ ਸਾਹਿਬ ਵੱਲੋਂ, ਸਾਬਕਾ ਮੰਤਰੀ ਸਾਹਿਬਾਨ ਔਰ ਬਹੁਤੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਰਖੜਾ, ਤੁਸੀਂ ਕੁਰਸੀਆਂ ਜਾ ਕੇ ਬਿਰਾਜਮਾਨ ਹੋ ਜਾਓ। ਆਓ।